ਉਹ ਕੀ ਕਰ ਗਏ ਆ?
ਕੌਣ ਨਹੀਂ ਪਤਾ ਨਹੀਂ, ਇੱਥੋਂ ਬੰਦੇ ਆਏ ਦੌੜ ਕੇ, ਪਤਾ ਨਹੀਂ।
ਕੌਣ?
ਵੜ ਜਾ ਛੇਤੀ, ਚੱਲ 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 ਚੱਲ।
ਪਤਾ ਨਹੀਂ ਇੱਥੋਂ ਆਏ ਮੁੰਡੇ ਦੌੜੇ ਦੌੜੇ ਪਰਿਓ ਬਾਹਰੋਂ।
ਮੇਰਾ ਫੋਨ।
ਫੋਨ ਉਹ ਚੁੱਕ ਕੇ ਲੈ ਗਏ ਨਾਲ ਹੀ।
ਕਿੱਦਾਂ ਦੇ ਸੀ?
ਉਹ ਪਤਾ ਨਹੀਂ ਕੋਈ ਨਸ਼ੇੜੀ ਬੰਦੇ ਸੀ ਉਹ, ਨਸ਼ੇ ਵਾਲੇ।
ਉਹ ਕੈਮਰੇ ਨੀ ਲੱਗੇ ਸੀ ਇਹਦੇ?
ਨਹੀਂ, ਕੈਮਰੇ ਨਹੀਂ ਸਾਡੇ।
ਆ ਲੱਗਾ ਤਾਂ ਹੈਗਾ ਵਾ।
ਨਹੀਂ ਨਹੀਂ, ਕੈਮਰਾ ਨਹੀਂ ਹੈ, ਉਦਾਂ ਹੀ ਲਾਈਟ ਲਾਈ ਆ ਬਲਬ ਜਗਣ ਨੂੰ।
ਮੈਂ ਵੇਖਾਂ, ਇੱਥੇ ਕੋਈ ਵੀ ਨਹੀਂ ਆ। ਇਹ ਕੌਣ ਹੋਇਆ ਅੰਕਲ? ਖੱਚੀ ਇਹ ਕੌਣ ਸੀ?
ਪਤਾ ਨਹੀਂ, ਮੈਂ ਜਾਣਦਾ ਨਹੀਂ ਕਿਸੇ ਨੂੰ।
ਪਿੰਡ ਦੇ ਸੀ?
ਬਾਹਰੋਂ ਹੀ ਕਿਤੇ, ਇੱਥੇ ਦਾ ਕੋਈ ਨਹੀਂ, ਮੈਂ ਤਾਂ ਜਾਣਦਾ ਨਹੀਂ ਕਿਸੇ ਨੂੰ।
ਮੇਰਾ ਤਾਂ ਫੋਨ ਵੀ ਲੈ ਗਏ ਆ।
ਉਹ ਫੋਨ ਲੈ ਕੇ ਚੁੱਕ ਕੇ, ਪਤਾ ਨਹੀਂ ਹੁਣ ਪਛਾਣੇ ਨਹੀਂ ਬੰਦੇ।
ਮੈਂ ਤੇ ਥਾਣੇ ਜਾਣ ਜੋਗਾ ਵੀ ਹੈ ਨਹੀਂ ਹੁਣ ਤੇ। ਇਹਦੀ ਕੌਫੀ ਨੂੰ ਅੱਗ ਲੱਗੀ ਆ। ਆ ਪਰਨਾ ਕਿਹਦਾ ਹੋਇਆ?
ਪਤਾ ਉਹ ਮੁੰਡੇ ਬੰਨ ਕੇ ਉੱਤੇ।
ਅੰਕਲ, ਮੈਂ ਘਰ ਜਾਵਾਂਗਾ, ਇਹਦੀ ਕੌਫੀ ਨੂੰ ਅੱਗ ਲੱਗੀ ਹੈ ਜੀ ਹੁਣ।
ਮੈਂ ਕਹਿੰਦੀ ਚੰਗਾ ਤਪਲਾਉਣ ਇੱਥੇ ਇਹਨੂੰ, ਸੁੱਕਾ ਨਾ ਆਉਣ ਦੇਣ ਹੁਣ ਮੰਨੇ ਨੂੰ। ਇਹਨੂੰ ਕਿੱਦਾਂ ਪਤਾ ਲੱਗੂਗਾ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਨ ਦਾ?
ਆਹੋ, ਤੇ ਹੁਣ ਫੋਨ ਹੀ ਆ ਬਸ, ਫੋਨ ਵੇਖੋ ਲੈ ਤੇ ਗਏ ਨਾਲ ਉਹਦਾ।
ਚੱਲ ਕੋਈ ਗੱਲ ਨਹੀਂ, ਜੋ ਬਣੂ ਪਤਾ ਲੱਗ ਹੀ ਜਾਣਾ।
ਆਹੋ।
ਪਰ ਇੱਕ ਗੱਲ ਹੀ ਉਹ ਮੰਨੇ ਸਾਹਮਣੇ ਏਦਾਂ ਲੜ ਕੇ ਬੜਾ ਮਜ਼ਾ ਆਇਆ ਨਾ।
ਮੈਨੂੰ ਤੇ ਊਂ ਲੱਗਣ ਲੱਗ ਗਿਆ ਜਦੋਂ ਤੁਸੀਂ ਸੱਚੀ
ਤੁਹਾਨੂੰ ਕੀ ਹੋ ਗਿਆ ਵਾ ਹੈ? ਅਜੇ ਹੁਣ ਹੋਣਾ ਲਾਂਡੀਆਂ ਸੀ, ਅਜੇ ਉਹ ਹਟੀ ਨਹੀਂ ਪਹੁੰਚਿਆ ਹੈਗਾ ਤੇ ਤੁਸੀਂ
ਬਹਿ ਜਾਓ ਮੰਮੀ, ਕੀ ਆ? ਉਹ ਦੋ ਕੁ ਦੀ ਮਿੰਟ ਦੀ ਮਿੰਟ ਤੁਹਾਨੂੰ ਪਤਾ ਗੁੱਸਾ ਆਉਂਦਾ ਵਾ। ਅਸੀਂ ਜਠਾਣੀ ਦਰਾਣੀ ਥੋੜੀ, ਇਹਦੇ ਭੈਣਾਂ ਭੈਣਾਂ ਵਾ, ਤੁਹਾਨੂੰ ਵੀ ਪਤਾ ਸਾਡਾ ਕਿੰਨਾ ਪਿਆਰ ਵਾ।
ਤੇ ਉਹਦੇ ਸਾਹਮਣੇ ਤੁਸੀਂ ਲੜਨਾ ਸੀਗਾ।
ਉਹ ਤਾਂ ਮਾੜਾ ਜਿਹਾ ਗੁੱਸਾ ਆ ਹੀ ਜਾਂਦਾ ਵਾ, ਜਿੱਥੇ ਦੋ ਭਾਂਡੇ ਹੋਣ ਤੇ ਖੜਕੇ ਹੀ ਪੈਂਦੇ ਆ। ਫਿਰ ਕੀ ਆ?
ਚੱਲ ਇਸੇ ਬਹਾਨੇ ਨਾਲ ਚਾਚੀ ਜੀ ਉਹ ਸੌਦਾ ਵੀ ਲੈ ਆਉਣਗੇ, ਉਦਾਂ ਉਹਨਾਂ ਦੇ ਨੀ ਕੰਨ ਤੇ ਜੂੰ ਸਰਕਦੀ।
ਨਾਲੇ ਇਸੇ ਬਹਾਨੇ ਪਤਾ ਲੱਗੂ ਦੁਕਾਨ ਦਕੂਨ ਤੇ ਜਾਣ ਦਾ।
ਤੇ ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਇੰਨਾ ਤੂੰ ਲੜੀ ਉਹਦੇ ਨਾਲ।
ਉਹ ਕੁਛ ਨਹੀਂ ਬੀਤਦੀ, ਤੁਸੀਂ ਜ਼ਿਆਦਾ ਟੈਨਸ਼ਨ ਲੈਂਦੇ ਆ।
ਤੈਨੂੰ ਜ਼ਿਆਦਾ ਬਾਬੇ ਕੋਲ ਖੜਨਾ ਪੈਣਾ ਵਾ।
ਚਾਚੀ ਸੀਰੀਅਸ ਰਹਿ ਗਈ ਲੱਗਦਾ, ਤੁਹਾਨੂੰ ਚੁੰਟੇ ਪੈ ਜਾਣੇ ਆ।
ਲੱਗਦਾ ਮੈਨੂੰ ਬਾਬੇ ਕੋਲ ਖੜਨਾ ਹੀ ਪੈਣਾ ਹੁਣ ਹਨਾ ਮੰਮੀ ਸੱਚੀ। ਪਰ ਇੱਕ ਗੱਲ ਦੱਸੋ ਮੰਮੀ, ਤੁਸੀਂ ਸੱਸ ਮੇਰੀ ਜੇ, ਸਾਈਡ ਤੇ ਹੀ ਮੰਨੇ ਹੁਣਾਂ ਦੀ ਲੈਂਦੇ ਚ ਕੀ ਚੱਕਰ ਆ?
ਤੇ ਉਹ ਵੀ ਮੇਰਾ ਪੋਤੀ ਆ।
ਤੇ ਮੈਂ ਨੀ ਤੁਹਾਡੀ ਨੂੰਹ ਹੈਗੀ?
ਤੂੰ ਵੀ ਨੌ, ਉਹ ਵੀ ਮੇਰਾ ਪੁੱਤ, ਫਿਰ ਮੈਨੂੰ ਆਉਂਦਾ ਨਾ ਵੀ ਤੂੰ।
ਪਰ ਉਹ ਤੁਹਾਡਾ ਜ਼ਿਆਦਾ ਪੁੱਤ ਲੱਗਦਾ ਹਨਾ, ਜਿਹੜਾ ਬਾਹਰ ਬੈਠਾ ਉਹ ਨੀ ਤੁਹਾਡਾ ਪੁੱਤ ਲੱਗਦਾ।
ਉਹ ਵੀ ਪੁੱਤ ਮੇਰਾ, ਉਹ ਵੀ ਪੁੱਤ, ਦੋਵੇਂ ਹੀ।
ਹਾਂ ਚੱਲ ਕੋਈ ਗੱਲ ਨੀ, ਉਹ ਜ਼ਿਆਦਾ ਵਾ ਹੁਣ।
ਤੁਸੀਂ ਨਾ ਹੁਣ ਕੰਟਰੋਲ 'ਚ ਰਿਹਾ ਕਰੋ, ਇਹ ਨਾ ਹੋਵੇ ਵੀ ਤੁਹਾਨੂੰ ਚੁੰਟੇ ਆਹੋ।
ਮੰਮੀ ਮੈਨੂੰ ਸੱਚੀ ਬਾਬੇ ਕੋਲ ਲੈ ਜਾਈ ਨਾਲ ਤਾਈ ਦੇ ਰਲ ਕੇ। ਚੱਲ ਕੋਈ ਗੱਲ ਨੀ।
ਉਹਦਾ ਕਸਰ ਹੈਗੀ ਆ ਚਾਚੀ ਜੀ ਇਹਨੂੰ ਕੋਈ ਨਾ ਕੋਈ।
ਉਹ ਇੱਕਦਮ ਹੀ ਗਰਮ ਹੋ ਜਾਂਦੀ ਆ, ਇਹਦੇ ਵਿੱਚੋਂ ਹੀ ਹੋ ਜਾਂਦੀ ਠੀਕ ਹੈ, ਗਰਮ ਹੋ ਜਾਂਦੀ ਆ।
ਤੇ ਹੋਰ? ਕਦੀ ਭੂਤ ਆ ਜਾਂਦਾ ਵਾ, ਕਦੀ ਕੁਛ ਆ ਜਾਂਦਾ, ਨਾਲੇ ਮੈਨੂੰ ਡਰਾ ਦਿੰਦੇ ਆ।
ਉਹ ਤੇ ਮੈਂ ਨੀ ਜੇ ਹੁਣੇ ਡਈਆਂ ਸੀ ਤੇ ਹੁਣੇ ਤੁਸੀਂ ਇਕੱਠੀਆਂ ਤੁਸੀਂ ਬੈਠੀਆਂ ਜੇ।
ਤੁਸੀਂ ਸਗਾ ਗੱਲ ਤਾਂ ਚੁੱਕਦੇ, ਸੱਚੀ ਲੈ ਜਾਣ ਮੈਨੂੰ ਰਲ ਕੇ ਦੋਵੇਂ
ਨਹੀਂ ਮੈਂ ਤੇ ਫਿਰ
ਆਹ ਜੋ ਬਾਹਰੋਂ ਮਨਜੋਤ ਆ ਗਿਆ ਤੇ ਉਹਨੇ ਹੁਣ ਇਕੱਠੀਆਂ ਬੈਠੀਆਂ ਵਾ।
ਜਾਣੀਆਂ।
ਹੁਣੇ ਮੇਰੇ ਸਾਹਮਣੇ ਇੰਨਾ ਲੜਨ ਡਈਆਂ ਸੀ।
ਕੋਈ ਨੀ ਆਉਂਦੇ ਆ ਨਾ ਤੁਹਾਡੀ ਜਠਾਣੀ, ਫਿਰ ਬਹਿ ਕੇ ਸਲਾਹ ਕਰ ਲਿਓ ਤੇ ਫਿਰ ਵੇਖ ਲਿਓ ਕਿੱਥੇ ਖੜਨਾ ਵਾ ਇਹਨੂੰ।
ਚਲ ਵੇਖ ਲਾਂਗੇ ਫਿਰ।
ਤੇ ਹੋਰ ਜੇ ਮੇਰੇ ਨਾਲ ਇਦਾਂ ਲੜਨਾ ਵਾ ਤੇ ਫਿਰ ਭਾਵੇਂ ਲੈ ਹੀ ਜਾਇਓਗੇ।
ਤੇ ਹੋਰ।
ਬਾਬਾ ਰੱਖ ਲਓ ਤੱਕ ਵਿੱਚ ਕੋਈ ਹੈਗਾ ਤੇ। ਚਲੋ ਕੋਈ ਗੱਲ ਨੀ।
ਕੋਈ ਨੀ ਭੈਣ ਜੀ ਪੁੱਛ ਲਾਂਗੇ।
ਕੋਈ ਨੀ, ਆ ਹੀ ਜਾਣਾ ਉਹਨਾਂ ਨੇ।
ਹਾਏ, ਮਸਾਂ ਹੀ ਘਰ ਦਾ ਮੂੰਹ ਸਿਰ ਲੱਭਣ ਡਿਆ ਵਾ। ਸ਼ਦਾਈਆਂ ਵਾਂਗੂ ਪਹਿਲਾਂ ਮੈਂ ਉਧਰਲੀ ਗਲੀ 'ਚ ਪੈ ਗਈ, ਮੈਨੂੰ ਪਤਾ ਹੀ ਨਾ ਲੱਗੇ ਕਿੱਧਰ ਨੂੰ ਮੁੜਨਾ ਵਾ। ਸ਼ੁਕਰ ਹੋਇਆ ਮਹਾਰਾਜ, ਆਪਣਾ ਘਰ ਹੀ ਆਪਣਾ ਹੁੰਦਾ ਵਾ। ਹਾਏ ਹਾਏ। ਮਨਪ੍ਰੀਤ, ਮਨਪ੍ਰੀਤ, ਨੀ ਮਨਪ੍ਰੀਤ, ਬੂਹਾ ਖੋਲ। ਮਨਜੋਤ ਆਇਆ, ਕਿੱਥੇ ਚਲ ਗਏ ਆ? ਬਾਹਰ ਵੀ ਨਹੀਂ ਕੁੰਡਾ। ਹਾਏ, ਇਹਨਾਂ ਨੇ ਕਦੋਂ ਮੁੜਨਾ? ਬੂਹਾ ਖੋਲਣ ਲੱਗਿਆ ਨੇ। ਨੀ ਭੈਣਾ, ਬੂਹਾ ਖੋਲ ਦੇ। ਹਾਏ ਹਾਏ ਰੱਬਾ, ਕੀ ਆ? ਨਹੁੰ ਧੀ ਹੋਵੇ ਤੇ ਕਿਤੇ ਰਾਹ ਉਡੀਕਦੀ ਆ। ਇਹਨਾਂ ਨੂੰ ਕਿਸੇ ਨੂੰ ਨੀ ਮਾਂ ਦੀ ਖਬਰ ਦਾ ਪਤਾ ਵੀ ਸਾਡੀ ਮਾਂ ਕਿੱਥੇ ਆ। ਹਾਏ ਰੱਬਾ, ਕਿਸੇ ਨੂੰ ਘਲਾ ਕੇ ਹੀ ਪਤਾ ਕਰ ਲੈਂਦੀਆਂ ਵੀ ਗਏ ਆ ਤੇ ਆਏ ਨੀ ਗੇ, ਕਿੱਥੇ ਚਲ ਗਏ ਆ। ਮਨਜੋਤ ਕਿੱਥੇ ਹੋਊਗਾ? ਇਹਨੂੰ ਤਾਂ ਅੱਜ ਮੈਂ ਵੇਖੀ ਕਿੱਦਾਂ ਤਪਲਾਉਣਾ ਮਨਜੋਤ ਨੂੰ। ਇਹਨੇ ਮੈਨੂੰ ਬੜਾ ਸਤਾਇਆ, ਕੰਜਰਾ ਤੂੰ ਆਪਣੀ ਮਾਂ ਨੂੰ ਰਾਤ ਦਾ ਸੁੱਟ ਕੇ ਕਿੱਥੋਂ ਆਇਆ, ਕਿੱਥੇ ਗਿਆ, ਕਿੱਥੇ ਆ। ਹਾਏ ਮੈਂ ਮਰ ਜਾ। ਹਾਏ ਰੱਬਾ।
ਮੇਰੇ ਨਾਲ ਹੋਇਆ ਕੀ ਆ?
ਹਾਏ, ਮੈਨੂੰ ਤਾਂ ਘਰੋਂ ਹੀ ਕੱਢ ਦਿੱਤਾ ਜਿੱਦਾਂ ਇਦਾਂ ਲੱਗਣ ਡਿਆ ਵਾ। ਚੰਗੀ ਮੈਂ ਘਰੋਂ ਬੇਘਰ ਹੋ ਗਈ ਆ। ਹਾਏ, ਵਾਧੂ ਹੋ ਗਈ ਮੈਂ ਵਾਧੂ।
ਮੇਰੇ ਨਾਲ ਦੁਸ਼ਮਣੀ ਸੀ ਕੋਈ ਉਹਨਾਂ ਦੀ? ਚੋਰੀ ਤੇ ਮੇਰਾ ਬੜੂਆ ਕਿੱਦਾਂ ਛੱਡ ਕੇ ਫੋਨ ਲੈ ਗਏ ਆ।
ਆ ਮਨਜੋਤ ਵਾ। ਉਰੇ ਆ, ਤੈਨੂੰ ਮੈਂ ਦੱਸਾਂ।
ਮਾਤਾ, ਤੂੰ ਕਿੱਧਰ? ਕੀ ਹੋਇਆ ਵਾ ਮਾਤਾ, ਕੀ ਹੋਇਆ ਤੈਨੂੰ? ਕੀ?
ਬਿਮਾਰੀ ਪੈਣਿਆ ਤੈਨੂੰ ਆਖਰੇ ਆ ਜੇ ਤੈਨੂੰ। ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਸੁੱਟ ਕੇ ਤੇ ਮੈਂ ਮਰਨ ਡਈ ਕਿਤੇ ਮੈਂ। ਹਾਏ ਮੈਨੂੰ ਕੋ
ਤੇ ਮੈਂ ਜੀਂਦਾ ਵਾਂ।
ਤੂੰ ਕੀ ਹੋਇਆ ਵਾ ਤੈਨੂੰ? ਸ਼ਰਾਬ ਪੀਤੀ ਆ? ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਮੈਂ ਘਰ ਛੱਡਿਆ, ਤੂੰ ਮੈਨੂੰ ਪਤਾ ਨਹੀਂ ਲੱਗਣ ਦਿੱਤਾ ਕਿੱਥੇ ਕਿਹੜੇ ਵੇਲੇ ਆ ਗਿਆ।
ਉਹ ਮੈਨੂੰ ਬੰਦੇ ਪੈ ਗਏ ਸੀ, ਮੈਨੂੰ ਉਹਨਾਂ ਕੁੱਟਿਆ ਵਾ।
ਚੱਲ ਚੱਲ ਜਾ ਇੱਥੋਂ, ਮੈਂ ਤੈਨੂੰ ਮਾਰ ਦੇਣਾ ਤੈਨੂੰ ਮੈਂ। ਕਿੱਥੇ ਮਨਪ੍ਰੀਤ? ਕਿਤੇ ਕੋਈ ਬੂਹਾ ਨਹੀਂ ਖੋਲਣ ਡਿਆ, ਕੀ ਬਣ ਡਿਆ ਵਾ?
ਤੇ ਘਰੇ ਹੋਣੀ। ਜਿਹੜੇ ਮੈਨੂੰ ਬੰਦੇ ਪੈ ਗਏ, ਮੈਨੂੰ ਕੁੱਟਿਆ, ਮੇਰਾ ਫੋਨ ਖੋਹ ਕੇ ਲੈ ਗਏ ਆ।
ਕਿੰਨੇ ਕੁੱਟਿਆ ਤੈਨੂੰ? ਕਿਹੜੇ ਬੰਦੇ ਸੀ?
ਉਹਨਾਂ ਪਰਨਾ ਪਾਇਆ ਮੂੰਹ ਤੇ, ਮੈਨੂੰ ਕੁੱਟ ਕੇ ਗਾਂਹ ਗਏ। ਮੈਨੂੰ ਸਮਝ ਨਹੀਂ ਲੱਗੀ ਮੇਰੇ ਨਾਲ ਹੋਇਆ ਕੀ ਆ।
ਕਿੱਦਾਂ ਤੇਰੇ ਪਰਨਾ ਪਾ ਕੇ ਕਿੱਦਾਂ ਤੈਨੂੰ ਕੁੱਟਿਆ, ਦੱਸ ਮੈਨੂੰ।
ਮਾਤਾ, ਤੂੰ ਮੇਰੇ ਹੁੰਦੇ ਪੈ ਗਈ।
ਕਿੱਦਾਂ ਪੈ ਗਈ ਤੈਨੂੰ ਬਿਮਾਰੀ ਭੈਣ ਆ ਤੈਨੂੰ?
ਐਡਾ ਐਡਾ ਕੁੱਟਿਆ, ਐਡਾ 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 ਕੁੱਟਿਆ ਈ ਓ।
ਤੇ ਮੂੰਹ ਤੇਰੇ ਹੋਣ ਦਾ ਤੈਨੂੰ ਆਖਰੇ ਆ ਜੇ, ਆਖਰੇ ਆ ਜੇ, ਆਖਰੇ ਆ ਜੇ ਤੈਨੂੰ। ਤੂੰ ਮਾਂ ਨੂੰ ਡਿਆ ਕੁੱਟਣ ਹੈ? ਆ ਬੂਹਾ ਖੜਕਾ ਇਹਦਾ, ਕਿੱਥੇ ਚਲ ਗਈਆਂ ਏ?
ਤੇ ਤੂੰ ਫਿਰ ਦੱਸਦੀ ਤਾਂ ਨਹੀਂ, ਮੰਨਣ ਤੇ ਡਈ ਨਹੀਂ ਕਿੱਦਾਂ ਕੁੱਟਿਆ ਵਾ। ਬੰਦੇ ਪੈ ਗਏ ਮੈਨੂੰ।
ਤੂੰ ਮਾਂ ਨੂੰ ਕੁੱਟ ਲਿਆ ਨਾ, ਹੁਣ ਰਹਿ ਗਈ ਕਸਰ ਕੋਈ?
ਤਾਂ ਆਪੇ ਦੱਸਿਆ ਨੀ ਕਿੱਦਾਂ ਕੁੱਟਿਆ।
ਉਹ ਵੀ ਕਸਰ ਕੱਢ ਲਾ, ਕੱਢ ਲਾ। ਲੈ ਫੜ, ਮਾਰ ਛਿੱਤਰ ਮੇਰੇ, ਮਾਰ ਮਾਰ ਮੇਰੇ, ਮਾਰ ਮੈਨੂੰ। ਮੈਂ ਨਹੀਂ ਹੁਣ ਜਾਣਾ ਘਰ ਨੂੰ। ਗਰਕ ਜੋ ਇੱਥੇ ਹੀ, ਮਰ ਜੋ ਇੱਥੇ ਸਾਰੇ ਜਾਣੇ, ਇੱਥੇ ਮਰ ਜੋ ਅੱਜ, ਇੱਥੇ ਰਹੂੰਗੀ ਮੈਂ।
ਤੂੰ ਹੀ ਬਾਬੇ ਭਾਲੇ ਘਰ, ਉਹਨਾਂ ਕੀਤਾ ਸਭ ਕੁਝ।
ਕਿਹੜੇ ਬਾਬੇ?
ਮਾਤਾ ਬਾਬੇ।
ਮਨਜੋਤ, ਮੇਰੀ ਜਾਨ ਨਾ ਖਾ, ਕਿਹੜੇ ਬਾਬਿਆਂ ਦੀ ਗੱਲ ਕਰਦਾ? ਕਿਹੜੇ ਬਾਬੇ ਆ?
ਤਾਂ ਤੇ ਮੈਂ ਤੈਨੂੰ ਉੱਥੇ ਛੱਡ ਕੇ ਆਇਆ ਸੀ, ਨਾ ਤੈਨੂੰ ਸਮਝ ਲੱਗਦੀ ਕੋਲ ਲੈਣ ਨਾ ਦੇਣ।
ਛੱਡ ਕੇ ਆਇਆ ਵਾਂ।
ਮੰਮੀ ਆ ਗਏ ਤੁਸੀਂ?
ਆ ਗਏ ਆ ਭੈਣਾ, ਆ ਗਏ ਆ। ਕੁੱਤੇ ਵਾਂਗੂ ਬੈਠੇ ਆ ਬੂਹੇ ਦਾ ਗਾੜੀ, ਬੂਹਾ ਖੜਕਾਉਣ ਡਏ ਆ। ਮਹਾਰਾਣੀਆਂ ਨੇ ਕਿਤੇ ਬੂਹਾ ਨਹੀਂ ਖੋਲਿਆ ਅੰਦਰੋਂ। ਉਹ ਜਿਹਾ ਝੁੱਡੂ ਮੇਰਾ ਪੁੱਤ ਜਿਹੜਾ ਬੇਇੱਜ਼ਤੀ ਕਰਾਉਣ ਡਿਆ ਮੇਰੀ। ਮਾਰ ਹਾਂ ਫੜ ਕੇ ਦੋ ਚਪੇੜਾਂ ਤੇ ਪਤਾ ਲੱਗਿਆ ਦੂਜੀ ਵਾਰ ਬੂਹਾ ਕਿੱਦਾਂ ਖੋਲੂਗੀ, ਗਾੜੀ ਗਾੜੀ ਨਾ ਖਲੋਤੀ ਹੋਊ ਤੇ ਆਖੀ।
ਇਹਦਾ ਕੀ ਕਸੂਰ ਆ? ਇਹਨੂੰ ਮੈਂ ਕਿਹਾ ਸੀ ਤੇ ਨਾ ਘਰੋਂ ਬਾਹਰ ਨਿਕਲੀ, ਕੁੰਡਾ ਮਾਰ ਕੇ ਰੱਖੀ।
ਮੈਂ ਤੁਸੀਂ ਸੌਦਾ ਲਿਆਂਦਾ ਨਹੀਂ?
ਤੈਨੂੰ ਸੌਦੇ ਦੀ ਪਈ ਐ, ਮੈਨੂੰ ਬੰਦੇ ਪੈ ਗਏ ਉੱਥੇ।
ਹਾਏ ਹਾਏ, ਬੰਦੇ ਹੱਟੀ ਤੇ ਹੀ ਬਹਿ ਗਏ।
ਤੂੰ ਕਿੱਥੇ ਪੈਣੇ, ਦੱਸ ਕੇ ਪੈਂਦੇ ਆ, ਕਿੱਥੇ ਮਰਜ਼ੀ ਪੈ ਜਾਂਦੇ ਆ। ਉਹਨਾਂ ਪਰਨਾ ਨਾਲ ਕੁੱਟਿਆ ਮੈਨੂੰ।
ਬੜਾ ਘੋਰ ਕਲਯੁਗ ਆ ਗਿਆ।
ਕੱਲ ਜੋਗੋ ਆਇਆ ਤੇ
ਤੇਰੇ ਵਾਸਤੇ ਘੋਰ ਕਲਯੁਗ ਹੀ ਆ, ਜਿਨ੍ਹਾਂ ਨਾਲ ਹੁੰਦੀਆਂ ਪਤਾ ਤੇ ਉਹਨਾਂ ਨੂੰ ਆ।
ਕੱਲ ਤੇਰੇ ਵਾਸਤੇ, ਕਾਹਦੇ ਵਾਸਤੇ? ਤੂੰ ਤਾਂ ਘਰ ਬੈਠੀ ਨਹੀਂ।
ਮਹਾਰਾਣੀ ਨੇ ਅੰਦਰੋਂ ਬੂਹਾ ਮਾਰਿਆ, ਕੋਈ ਮਰ ਜੇ ਟਿਟਕ ਕੇ ਬਾਹਰੋਂ ਤੇ ਕਿਤੇ ਬੂਹਾ ਨਹੀਂ ਖੋਲਣਾ।
ਉਹ ਮਗਰੋਂ ਦੀ ਆਏ, ਪਰਨਾ ਮਾਰ ਕੇ ਕੁੱਟੇ, ਕੋਆ ਕੁੱਟਿਆ ਮੈਨੂੰ।
ਹਾਏ, ਤੁਸੀਂ ਤੇ ਨਿਆਣਿਆਂ ਵਾਲੀਆਂ ਮਾਰੀ ਜਾਂਦੇ, ਜੇ ਬੰਦੇ ਪੈ ਗਏ ਤੇ ਸੌਦਾ ਤੇ ਲੈ ਆਉਂਦੇ।
ਇਹਨੂੰ ਦੱਸ ਕਿੱਦਾਂ ਸਮਝਾਉਣਾ ਈ ਓ।
ਇਹ ਸੌਦੇ ਤੇਰੀ ਸੌਦੇ ਦੀ ਪਈ ਆ।
ਇਹਦੇ ਤਪਲਾ ਦੇ ਹਾਂ ਫੜ ਕੇ, ਕੀ ਹੋਣ ਲੱਗਾ? ਮਾਰਦਾ ਹਾਂ ਦੋ ਕਿਹਦੇ, ਜਿੱਦਾਂ ਮੇਰੇ ਮੂੰਹ ਤੇ ਦਿੱਤਾ ਪਰ ਨਾ ਦਿੰਦਾ ਇਹਦੇ ਮੂੰਹ ਤੇ। ਉਹ ਗੱਲ ਤੇਰੀ ਰੰਨ ਜੂਆ, ਉਹਨੂੰ ਤੇ ਤੂੰ ਕੁਛ ਨਹੀਂ ਆਖਿਆ। ਦਫਾ ਹੋ ਜਾ ਕੇ।
ਉਹ ਚੱਲ ਤੂੰ ਵੀ ਆਪ ਖਾਣਾ ਕਰ।
ਮੈਂ ਨਹੀਂ ਜਾਣਾ ਆਵੇ ਤੇਰੇ ਗਾੜੀ ਜੋੜੇ ਹੱਥ, ਮੈਂ ਇੱਥੇ ਠੀਕ ਵਾਂ ਜਿੱਥੇ ਹੈਗੀ ਆ। ਜਿੰਨੀ ਕੁ ਤੂੰ ਮੇਰੀ ਕਦਰ ਪਾਈ ਆ ਨਾ, ਓਨੀ ਕੀ ਉਹਨੇ ਪਾਉਣੀ ਭਲਕੇ।
ਮਾਤਾ, ਹੁਣ ਮੈਂ ਤੈਨੂੰ ਕਹਿਣਾ ਤੂੰ ਮੁੜ ਕੇ ਮੈਂ ਨਹੀਂ ਕਹਿਣਾ ਅੰਦਰੋਂ ਆ।
ਕਹੀ ਜਾ, ਮੈਂ ਨਹੀਂ ਜਾਣਾ। ਨਾ ਕਵੀਂ, ਜਾ ਤੂੰ ਜਾ, ਰੰਨ ਦਾ ਮਜੂਰ ਬਣ ਜਾ ਤੂੰ ਵੀ ਜਾ ਕੇ।
ਮਾਰ ਫੇ ਇੱਥੇ।
ਮੈਂ ਜਦੋਂ ਵਕਤ ਵੇਖ ਲਿਆ ਇੰਨੇ ਤੇ ਮੈਂ ਹੁਣ ਸੁੱਖ ਵੇਖਣ ਦਾ ਵੇਲਾ ਨਹੀਂ ਵੜਦੀ, ਜਾ ਤੂੰ।
ਉਹ ਅੰਦਰ ਵੜੀ ਨਾ।
ਕੰਜਰ ਨਾ ਹੋਵੇ ਤੇ।
ਨਹੀਂ, ਹੁਣ ਮੰਮੀ ਨਹੀਂ ਆਈ ਅੰਦਰ?
ਉਹ ਬੈਠੀ ਆ ਬਾਹਰ, ਜਾਂ ਲੈ ਆ ਲਾਉਣਾ ਤੇ।
ਹਾਂ, ਪੈਨੇ ਤੇ ਤੁਸੀਂ ਮੈਨੂੰ ਏਦਾਂ ਵਾ।
ਜਿੱਦਾਂ ਕੁੱਤੀ ਸੂਈ ਹੁੰਦੀ ਹੈ, ਚੁੱਪ ਹੀ ਰਹਿ ਮਨਪ੍ਰੀਤ।
ਪਹਿਲਾਂ ਉਹ ਸਵਾਲ ਕਰੀ, ਤੂੰ ਸਵਾਲ ਕਰੀ ਜਾਨੀ। ਜਿਹਦੇ ਵੱਜੀਆਂ ਹੋਣ ਉਹਨੂੰ ਪਤਾ ਹੁੰਦਾ ਵਾ। ਹੁਣ ਮੇਰਾ ਫੋਨ ਵੀ ਗਿਆ ਵਾ।
ਫੋਨ ਵੀ ਲੈ ਗਏ ਆ?
ਤੇ ਹੋਰ।
ਤੇ ਚੰਗਾ ਨਾ ਹੁੰਦਾ ਜੇ ਮੈਨੂੰ ਦੇ ਦਿੰਦੇ ਫੋਨ ਤੇ। ਭਲਾ ਜੇਬੇ 'ਚ ਪਾ ਕੇ ਭੁੜਕਦੇ ਫਿਰਦੇ ਸੀਗੇ ਇਹਨੂੰ। ਪਤਾ ਤਾਂ ਹੈਗਾ ਵਾ, ਪੈਰ ਪੈਰ ਤੇ ਚੋਰ ਤੁਰੇ ਫਿਰਦੇ ਆ। ਤੁਹਾਨੂੰ ਘੱਲਿਆ ਵੀ ਜਾ ਕੇ ਉਥੋਂ ਖੰਡ ਪੱਤੀ ਸੌਦਾ ਕੌਫੀ ਕਾਫੀ ਲੈ ਆਓ, ਤੇ ਆਹ ਪਰਨਾ ਚ ਚੁੱਕ ਕੇ ਲੈ ਆਏ ਆ ਤੁਸੀਂ।
ਇਹ ਪਰਨਾ ਉਹਨਾਂ ਦਾ ਚੋਰਾਂ ਦਾ ਵਾ।
ਹਾਏ ਰੱਬਾ, ਉਹਨਾਂ ਨੂੰ ਫੋਨ ਦੇਤਾ ਤੇ ਮਗਰੋਂ ਤੁਹਾਡੀ ਕੀ ਪ੍ਰੋਫਿਟ ਆਇਆ ਪਰਨਾ?
ਉਹ ਮੇਰੇ ਮੂੰਹ ਨਾਲ ਬੰਨ ਕੇ ਮੈਨੂੰ ਸੁੱਟ ਕੇ ਫੇਰ ਫੋਨ ਹੋ ਕੇ ਡਿਆ ਵਾ। ਮੈਨੂੰ ਆਖਰਾ ਨਹੀਂ, ਮੇਰਾ ਬਟੂਆ ਛੱਡ ਕੇ ਤੇ ਜਿਹੜਾ ਦੁਕਾਨ ਵਾਲਾ ਕਹਿੰਦਾ ਉਹ ਅਮਲੀ।
ਉਹਨਾਂ ਨੂੰ ਹੋਣਾ ਬਟੂਏ 'ਚ ਕੋਈ ਹੋਣਾ ਨਹੀਂ ਪੈਸਾ।
ਤੇ ਮੈਨੂੰ ਪੈ ਕੋ ਗਏ ਫੇ।
ਫਿਰ ਹੁਣ ਮੈਨੂੰ ਥੋੜਾ ਪਤਾ ਵਾ। ਲਿਆਵਾਂ ਮੰਮੀ ਨੂੰ ਜਾ ਕੇ?
ਜਾ ਲੈ ਆਇਆ ਨੂੰ।
ਹਾਏ ਤਾਈ, ਤੁਸੀਂ ਬੂਹੇ ਗਾੜੀ ਕਿਉਂ ਬੈਠੇ ਜੇ?
ਆਹੋ ਭੈਣਾ, ਜਦੋਂ ਬੂਹੇ ਗਾੜੀ ਬਾਲ ਦਿੱਤਾ ਤੇ ਬੂਹੇ ਗਾੜੀ ਬਹਿਣਾ ਵਾ, ਰਾਜ ਘਰ ਚ ਕੋਠੀਆਂ ਚ ਬਹਿਣ ਵਾਲੀ ਅੱਜ ਮੈਂ ਬੂਹਿਆਂ ਗਾੜੀ ਬੈਠੀ ਆਂ।
ਸਿਆਣੇ ਕਹਿੰਦੇ ਬੂਹੇ ਅੱਗੇ ਨਹੀਂ ਬਈਦਾ। ਚਲੋ ਉੱਠੋ, ਤੁਹਾਨੂੰ ਮੈਂ ਘਰ ਛੱਡ ਕੇ ਆਵਾਂ, ਉੱਠੋ।
ਨਹੀਂ ਜੋਤੀ, ਤੂੰ ਰਹਿਣ ਦੇ ਭੈਣਾ, ਜਿੱਥੇ ਹੈਗੀ ਮੈਂ ਇੱਥੇ ਚੰਗੀ ਆ, ਕੋਈ ਗੱਲ ਨਹੀਂ।
ਆ ਇੱਥੇ ਓਦਾਂ ਆਹ ਵਾਲੀ ਕਹਾਵਤ ਢੁੱਕ ਸਕਦੀ ਆ, ਚੋਰਾਂ ਨੂੰ ਮੋਰ, ਕਿਤੇ ਨਹੀਂ।
ਗੱਲਾਂ ਲਾ ਲਾ ਨਾ ਕਰ ਤੇ ਮੰਮੀ ਲੈ ਗਿਆ।
ਗੱਲਾਂ ਤੇ ਇਦਾਂ ਹੀ ਕਰੂੰ ਹੁਣ ਮੈਂ।
ਕਿਉਂ, ਕੀ ਹੋਇਆ ਜੇ?
ਇਹੋ ਹੀ ਮੁੱਲ ਮੇਰਾ ਪੈਣਾ ਸੀ ਮਗਰੋਂ ਤੋੜੀ। ਐਵੇਂ ਆਂਦੇ ਆ ਬੰਦਾ ਵੀ ਹੋਣਾ ਜ਼ਰੂਰੀ ਆ।
ਕਿਸੇ ਨੇ ਕੁਝ ਕਿਹਾ ਤੁਹਾਨੂੰ?
ਕੋਈ ਫਰਕ ਵੀ ਨਹੀਂ ਛੱਡਿਆ ਜੋਤੀ।
ਕਿੰਨੇ ਕੁਝ ਕਿਹਾ, ਦੱਸੋ ਮੈਨੂੰ।
ਆਪਣੇ ਪੁੱਤ ਨੇ ਕਿਹਾ।
ਮੰਮੀ ਆਓਗਾ ਅੰਦਰ।
ਨਹੀਂ ਤੂੰ ਤੇ ਚਲੀ ਜਾ ਇੱਥੋਂ ਮੇਰੀਆਂ ਅੱਖਾਂ ਦੇ ਸਾਹਮਣੇ।
ਲੈ ਦੀਦੀ, ਮੇਰਾ ਕੀ ਕਸੂਰ ਹੈ ਇੱਥੇ? ਦੋਵੇਂ ਮਾਂ ਪੁੱਤ ਮੈਨੂੰ ਹੀ ਝਿੜਕੀ ਜਾਂਦੇ ਆ।
ਤੇਰਾ ਕਸੂਰ ਨਹੀਂ ਆ।
ਮੇਰੀ ਗੱਲ ਸੁਣੋ ਤਾਈ, ਪੁੱਤ ਪਿੱਛੇ ਨਾ ਤੁਸੀਂ ਹੋਏ ਮਰਦੇ ਸੀ, ਉਸੇ ਪੁੱਤ ਨੇ ਤੁਹਾਨੂੰ ਗੇਟੋਂ ਬਾਹਰ ਬਿਠਾਇਆ ਵਾ। ਤੁਸੀਂ ਕਹਿੰਦੇ ਬਸ ਪੁੱਤ ਹੀ ਪੁੱਤ ਆ। ਪੁੱਤ ਨਹੀਂ ਉਹਨਾਂ ਸਾਂਭਦੇ ਜਿੰਨੇ ਨੂੰਹਾਂ ਸਾਂਭਦੀਆਂ ਵਾ। ਚਲੋ ਉੱਠੋ, ਆਓਗਾ ਤੁਹਾਨੂੰ ਘਰ ਚੱਲੀਏ।
ਪਰ ਦੀਦੀ ਮੈਨੂੰ ਤੇ ਝਿੜਕਾਂ ਹੀ ਮੇਰੀ ਜਾਂਦੇ ਆ ਇਹ।
ਇਹ ਇੱਥੇ ਖਲੋਤੀ ਨੇ ਇੱਕ ਵਾਰ ਨਹੀਂ ਮੈਨੂੰ ਆਖਿਆ ਗਾਂਹ ਆ ਜਾ ਮੰਮੀ, ਉੱਠ ਕੇ ਆ ਜਾ, ਜਾਂ ਮੈਂ ਤੈਨੂੰ ਪਾਣੀ ਜਾਂ ਕੁਛ, ਏਦਾਂ ਹੀ ਬਸ ਗੱਲਾਂ ਕਰਕੇ ਮਨਜੋਤ ਨਾਲ ਚੱਲ।
ਉਹ ਵਿਚਾਰੀ ਤਾਈ ਤੁਹਾਨੂੰ ਪਤਾ ਤਾਂ ਹੈਗਾ ਮੰਨੇ ਭਾਈ ਦੇ ਸੁਭਾਅ ਦਾ, ਉਹ ਡਰਦੇ ਵਿਚਾਰੇ ਚੱਲ ਗਏ ਹੋਣੇ ਆ ਘਰੇ।
ਫੜੋ ਬਾਹਾਂ ਇਹਨਾਂ ਨੂੰ।
ਨਹੀਂ ਰਹਿਣ ਤੇ ਮੈਂ ਨਹੀਂ ਜਾਣਾ।
ਦੀਦੀ ਤੁਸੀਂ ਦੱਸੋ, ਮੈਂ ਕਿੰਨੀ ਵਾਰੀ ਇਹਨਾਂ ਨੂੰ ਪੁੱਛਿਆ ਰਾਤ ਦਾ, ਉਹਨਾਂ ਨੇ ਦੱਸਿਆ ਮੈਨੂੰ ਵੀ ਮੰਮੀ ਕਿੱਥੇ ਆ? ਮੇਰਾ ਤੇ ਆਪਣਾ ਨਹੀਂ ਜੀ ਲੱਗ ਗਿਆ।
ਅਸੀਂ ਤਾਂ ਖੁਦ ਪੁੱਛਦੇ ਰਹੇ ਆ।
ਕਿਤੇ ਮੈਂ ਉੱਥੇ ਸ਼ੈਤਾਨ ਹੋ ਗਈ, ਮੈਨੂੰ ਕਿਤੇ ਸੰਗ ਸੁੱਕ ਗਿਆ ਮੇਰਾ।
ਚਲੋ ਉੱਠੋਗਾ, ਚਲੋ ਚਲੋ ਚਲੋ, ਪਾਣੀ ਤਾਣੀ ਪੀਓ ਘਰ ਜਾ ਕੇ।
ਕਦੋਂ ਦੀ ਮੈਂ ਬੂਹਾ ਖੜਕਾਉਣ ਡਈ, ਕਿਤੇ ਇਹਨਾਂ ਨੇ ਬੂਹਾ ਨਹੀਂ ਖੋਲਿਆ।
ਦੀਦੀ ਮੈਂ ਬਾਥਰੂਮ 'ਚ ਹੀ ਹੈਗੀ ਹੁਣ ਦੱਸ।
ਨਹੀਂ ਪਤਾ ਲੱਗਦਾ ਤਾਈ, ਤੁਹਾਨੂੰ ਪਤਾ ਇੱਥੇ ਪਤਾ ਲੱਗਣ ਡਿਆ ਵਾ, ਅਗਲੇ ਕਮਰੇ 'ਚ ਉਹ ਤੇ ਨਹੀਂ ਪਤਾ ਲੱਗਦਾ।
ਮੇਰਾ ਤੇ ਨਹੀਂ ਜਾਣ ਨੂੰ ਜੀ ਕਰਦਾ ਘਰ ਵੜਨ ਨੂੰ।
ਚਲੋ ਆਓਗਾ, ਜਾਣਾ ਕਿਉਂ ਨਹੀਂ ਤੁਸੀਂ? ਚਲੋ ਚਲੋ, ਉਹਦੀ ਕਿਹੜੀ ਗੱਲ ਆ, ਉਹ ਤੁਹਾਨੂੰ ਪਤਾ ਤਾਂ ਹੈਗਾ ਏਦਾਂ ਹੀ ਬੋਲਦਾ ਰਹਿੰਦਾ ਵਾ।
ਕਦੋਂ ਦੀ ਮੈਂ ਬੂਹਾ ਖੜਕਾਉਣ ਡਈ, ਮੈਂ ਸ਼ੈਤਾਨ ਹੋ ਗਈ, ਮੈਂ ਮੁੜ ਮੁੜ ਕੇ ਉਹ ਗੱਲਾਂ ਕਰੀ ਜਾਂਦੀ ਆ।
ਚਲੋ
ਹਾਏ ਹਾਏ ਮੰਮੀ, ਮੈਂ ਬਾਥਰੂਮ 'ਚ ਹੀ ਹੈਗੀ।
ਨਹੀਂ ਪਤਾ ਲੱਗਦਾ।
ਭਾਊ ਜੀ,
ਤੂੰ ਫੇਰ ਆ ਗਿਆ। ਤੈਨੂੰ ਉਦੋਂ ਆਖਿਆ ਵੀ ਮੇਰੇ ਮੱਥੇ ਨਾ ਲੱਗੀ।
ਮੈਂ ਨਾ ਤੈਨੂੰ ਕੁਛ ਅੱਜ ਦੱਸਣ ਆਇਆ।
ਮੈਂ ਤੇਰੀ ਕੋਈ ਸੁਣਨੀ ਨਹੀਂ।
ਮੈਂ ਪ੍ਰੂਫ ਲੈ ਕੇ ਆਇਆ, ਅੱਜ ਪ੍ਰੂਫ ਲੈ ਕੇ ਆਇਆ ਵਾਂ।
ਮੈਂ ਤੂੰ ਮੇਰੇ ਜ਼ਖਮ, ਤੂੰ ਜ਼ਖਮ ਮੇਰੇ ਸੁੱਕਣ ਦੇਣੇ ਕਿ ਨਹੀਂ ਸੁੱਕਣ ਦੇਣੇ?
ਤੂੰ ਮੇਰੇ ਤੇ ਸ਼ੱਕ ਕਰੀ ਜਾਂਦਾ ਸੀ ਨਾ।
ਤੂੰ ਮੇਰੇ ਮੱਥੇ ਨਾ ਲੱਗਿਆ ਕਰ ਬਸ।
ਮੈਂ ਅੱਜ ਮੈਂ ਤੇਰੇ ਜ਼ਖਮਾਂ ਤੇ ਮਲਮ ਲਾਉਣ ਆਇਆ ਵਾਂ।
ਕੋਈ ਮਲਮ ਦੀ ਲੋੜ ਤੇਰਿਆਂ ਦੀ।
ਤੂੰ ਏਦਾਂ ਨਹੀਂ ਮੰਨਣਾ।
ਹਾਂ,
ਤੂੰ ਇੱਧਰ ਵੇਖ, ਸੁਣ, ਖਲੋ ਜਾ ਹੁਣ, ਇਹਨੂੰ ਛੱਡ ਦੇ, ਤੂੰ ਮੇਰੇ ਵੱਲ ਵੀ ਧਿਆਨ ਦੇ ਦੇ। ਇੱਧਰ ਸੁਣ, ਇੱਧਰ ਇੱਕ ਮਿੰਟ, ਇੱਕ ਮਿੰਟ।
ਉਹ ਮੈਂ ਨਹੀਂ ਸੁਣਨਾ, ਮੈਂ ਕੋਈ ਮੈਨੂੰ ਨਹੀਂ ਪਤਾ, ਮੈਂ ਨਿਆਣਾ ਵਾ।
ਤੂੰ ਸੁਣ ਲਈ, ਇੱਕ ਗੱਲ ਸੁਣ ਲਈ ਉਹਨਾਂ ਦੀ ਜ਼ਬਾਨੀ, ਮਨਜੋਤ ਦੀ ਮਾਂ ਦੀ ਜ਼ਬਾਨੀ ਗੱਲ ਸੁਣੀ।
ਓਏ ਤੂੰ ਯਾਰ ਛੱਡ, ਹੁਣ ਕਾਹਤੋਂ ਪੋਚੇ ਪਾਉਂਦਾ ਫਿਰਦਾ?
ਆ ਆਵੇ, ਖਲੋ ਖਲੋ।
ਮੁੰਡੇ ਨੇ ਮਾਰਿਆ।
ਹਾਂ ਮਾਤਾ, ਪੂਰੀ ਗੱਲ ਦੱਸ, ਉਹਨੂੰ ਕਿੱਦਾਂ ਮਾਰਿਆ ਗਿਆ?
ਏਦਾਂ ਹੀ ਤੁਹਾਨੂੰ ਮੈਂ ਦੱਸਿਆ ਵੀ ਗੈਸ ਚਲਾਤਾ ਤੇ ਚਾਹ ਕਿਹਾ ਤਾਂ ਬਣਾ ਦੋ, ਤੇ ਚਾਹ ਬਣਾਉਣ ਗਈ ਤੇ ਉਹ ਚਾਲੂ ਹੀ ਨਾ, ਜਦੋਂ ਅੱਗ ਲਾਈ ਤੇ ਉਹ ਅੱਗ ਮੱਚ ਗਈ ਤੇ ਸੜ ਗਈ। ਬਾਬਾ ਜੀ, ਮੈਨੂੰ ਨਹੀਂ ਹੁਣ ਜ਼ਿਆਦੀਆਂ ਗੱਲਾਂ ਦਾ ਪਤਾ। ਬਾਬਾ ਜੀ, ਮੈਨੂੰ ਮਾਫ ਕਰ ਦਿਓ।
ਹੁਣ ਵੇਖ ਨਾਲ ਹੀ ਵੀਡੀਓ, ਨਾਲ ਹੀ ਦੇਖਿਆ ਮੇਰੇ ਮੁੰਡੇ ਨੇ ਮਾਰਿਆ।
ਮੇਰਾ ਮੁੰਡਾ ਕਹਿੰਦਾ ਤੂੰ ਇੱਥੋਂ ਨਾ ਜਾਈਂ, ਮੈਂ ਜਾਵਾਂ, ਚੱਲ ਜਾ ਬਾਹਰ ਮੈਂ।
ਆ ਵੇਖੀ ਫੇਰ,
ਰੁਕ ਜਾ ਮਾਤਾ, ਇਹ ਕੁਛ ਕਹਿ ਰਹੀ ਆ।
ਵੇਖੀ ਫੇਰ, ਸੁਣੀ ਵੇਖੀ, ਸੁਣਦੀ ਆਵਾਜ਼।
ਉਹ ਤੂੰ ਛੱਡ ਯਾਰ, ਇਹੋ ਜਿਹੀਆਂ 20 ਵੀਡੀਓ ਗੱਲਾਂ ਕਰ ਕਰਕੇ ਲੋਕਾਂ ਨੇ ਕੀਤੀਆਂ ਵਾ ਇਹ।
ਇਹ ਰਿਕਾਰਡਿੰਗ ਉਹਨਾਂ ਦੀ ਮਾਂ ਦੀ ਆਪਣੀ ਆ।
ਉਹ ਕਈ ਵਾਜਾਂ ਨਾਲ ਵਾਜਾਂ ਬਦਲਦੀ ਆ, ਵਾਜਾਂ ਬਦਲਦੀ ਤੇ ਯਾਰ ਹੁਣ ਨਹੀਂ, ਹੁਣ ਨਹੀਂ ਕੁਛ ਵੀ।
ਤੈਨੂੰ ਪਾਉ ਅਜੇ ਵੀ ਯਕੀਨ ਨਹੀਂ ਆਉਂਦਿਆ।
ਹੁਣ ਤੂੰ ਤੇ ਬਸ ਆਪਣੇ ਨਾ।
ਹੁਣ ਤੇ ਮੈਂ ਨਾ, ਹੁਣ ਤੇ ਤੈਨੂੰ ਮੈਂ ਪ੍ਰੂਫ ਇਕੱਠੇ ਕਰਕੇ ਦੇਣ ਡਿਆ ਵੀ ਤੈਨੂੰ ਯਕੀਨ ਹੋ ਜੇ ਵੀ ਵਾਕਿਆ ਮੇਰੀ ਧੀ ਨੂੰ ਉਹਨਾਂ ਨੇ ਮਾਰਿਆ ਸੀ।
ਹਾਂ, ਮੈਨੂੰ ਯਕੀਨ ਆ, ਹੁਣ ਮੈਨੂੰ ਪ੍ਰੂਫਾਂ ਦੀ ਨੀ ਲੋੜ।
ਦੱਸ ਫੇਰ ਭਾਊ ਤੂੰ ਉਹ ਗੱਲ ਕਰੀ ਜਾਂਦਾ ਨਾ।
ਯਾਰ ਉਹ ਕਾਹਦੀ ਕਰਨੀ ਆ ਮੈਂ ਹੁਣ? ਇਹ ਗੱਲਾਂ ਆ ਜਿਹੜੀ ਆ ਵੀਡੀਓ ਜੀ ਲਈ ਫਿਰਦਾ, ਇਹ ਤਾਂ ਕਈ ਏਦਾਂ ਗੱਲਾਂ ਕਰ ਕਰਕੇ ਤੇ ਕਰਦੇ ਰਹਿੰਦੇ ਆ।
ਉਹ ਕਰਦੇ ਨਹੀਂ ਰਹਿੰਦੇ, ਅਸਲੀਅਤ ਆ, ਅਸਲੀਅਤ।
ਅਸਲੀਅਤ ਜਿਹੜੀ ਹੋਰ ਵਾ, ਅਸਲੀਅਤ ਵਾ ਇਹ।
ਜੇ ਸੱਚ ਪੁੱਛੇ ਨਾ ਤੂੰ ਮੇਰੇ ਕੋਲ ਇਲਾਵਾ ਥਾਣੇ ਜਾਵੀਂ ਤੇ ਥਾਣੇ ਵਾਲੇ ਕੋਲ ਸੁਣਾ ਵੀ, ਇਹ ਉਹਨਾਂ ਨੇ ਮੈਨੂੰ ਰਿਕਾਰਡਿੰਗ ਦਿੱਤੀ। ਉਹ
ਤੈਨੂੰ ਹੁਣ ਜੋ ਰਿਕਾਰਡਿੰਗ ਦਿੱਤੀ, ਪਹਿਲੋਂ ਕਿਹੜਾ ਦਿੱਤੀ ਤੈਨੂੰ?
ਹੈ ਉਹ ਤੇ ਗੱਲ ਆ, ਜੇ ਮੈਂ ਤਾਂ ਲੱਭਦਾ ਫਿਰਦਾ ਸੀ ਨਹੀਂ ਲੱਭੀ, ਤੂੰ ਮੇਰੇ ਤੇ ਯਕੀਨ ਨਹੀਂ ਕਰਦਾ ਸੀ।
ਹੈਂ, ਅੱਜ ਤੂੰ ਰਿਕਾਰਡਿੰਗ ਲੈ ਕੇ ਆ ਗਿਆ।
ਹੁਣ ਤੇਰੀ ਮਰਜ਼ੀ ਹੈ ਯਕੀਨ ਕਰਨਾ ਕਰ ਲਈ, ਨਹੀਂ ਕਰਨਾ ਤੇਰੀ ਮਰਜ਼ੀ।
ਉਹ ਮੈਂ ਤੇਰੇ ਤੇ ਯਕੀਨ ਨਹੀਂ ਕਰਨਾ, ਭਾਵੇਂ ਰਿਕਾਰਡਿੰਗ ਵਾ ਭਾਵੇਂ ਕੋਈ, ਮੈਨੂੰ ਮੇਰੀ ਤੂੰ ਮੇਰੀ ਜਾਨ ਛੱਡ।
ਚੱਲ ਵੇਖ ਤੇਰੀ, ਤੂੰ ਥਾਣੇ ਜਾਵੀਂ, ਉਹਨਾਂ ਨੂੰ ਆਖੀ ਵੀ ਜਿਹੜੀ ਰਿਕਾਰਡਿੰਗ ਆ ਉਹ ਕਰ ਸੁਣਾਓ ਮੈਨੂੰ ਭਲਾ।
ਆਹ ਨਹੀਂ, ਮੈਂ ਕਿਤੇ ਨਹੀਂ ਜਾਣਾ ਬਸ।
ਮੇਰਾ ਨਾਂ ਲਈ ਤੇ ਉਹਨੂੰ ਜਿਹੜੀ ਰਿਕਾਰਡਿੰਗ ਦਿੱਤੀ ਮੈਨੂੰ ਵੀ ਦਿਓ।
ਆਹ ਜਿਹੜੇ ਮੈਂ ਸਬੂਤ ਇਕੱਠੇ ਕਰਦਾ ਫਿਰਦਾ ਨਾ, ਉਹ ਨਹੀਂ ਅਜੇ ਤੈਨੂੰ ਪਤਾ। ਜਿੱਦਣ ਮੈਨੂੰ ਸਬੂਤਾਂ ਦਾ ਪਤਾ ਲੱਗ ਗਿਆ, ਮੈਂ ਆਪੇ ਫਸਾ ਦੇਣਾ ਉਹਨੂੰ। ਮੈਨੂੰ ਤੇਰੀ ਲੋੜ ਨਹੀਂ ਗੀ ਹੁਣ, ਪਤਾ ਮੈਨੂੰ ਵੀ ਆ ਸਭ ਕੁਛ, ਪਰ ਮੇਰੇ ਅਜੇ ਹੱਥ ਕੱਖ ਨਹੀਂ ਲੱਗਦਾ। ਜਿੱਦਣ ਲੱਗ ਗਿਆ ਉਦਣ ਇਹਨੂੰ ਵੇਖੀ ਕਿੱਦਾਂ ਫਸਾਉਣਾ ਮੈਂ। ਇਹਨੇ ਜਿਹੜਾ ਕੋਈ ਖੰਡ ਭਾਲਿਆ ਇਹਨਾਂ ਨੇ, ਮਾਂ ਕੁਛ ਕਹਿੰਦੀ, ਪੁੱਤ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਕੋਈ ਗੱਲ ਨਹੀਂ, ਮੇਰਾ ਵੀ ਧਿਆਨ ਤਾਂ ਇਹਨਾਂ ਵੱਲ ਹੀ ਆ। ਇੱਕ ਵਾਰ ਮੇਰੇ ਹੱਥ ਲੱਗ ਲੈਂਦੇ ਸਬੂਤ, ਫੇਰ ਦੱਸਦਾ ਇਹਨਾਂ ਨੂੰ ਮੈਂ।
ਤੇਰੇ ਨਾਲ ਬਾਅਦ ਚ ਗੱਲ ਕਰਦਾ, ਪਹਿਲਾਂ ਭਾਬੀ ਨਾਲ ਕਰ ਲਾਂ।
ਭਾਈ ਆਉਣਾ ਸੀ, ਆਪਣੇ ਘਰ ਹੀ ਆਉਣਾ ਸੀ, ਹੋਰ ਤੁਸੀਂ ਕਿੱਥੇ ਜਾਣਾ ਸੀਗਾ?
ਭਾਬੀ, ਬੰਦੇ ਤੂੰ ਪਵਾਏ ਮੈਨੂੰ?
ਹਾਂਜੀ। ਭਾਜੀ ਸ਼ਰਮ ਨੂੰ ਹੱਥ ਮਾਰੋ ਕੁਝ, ਤੁਹਾਡੀ ਭਾਬੀ ਆ ਮੈਂ, ਬੰਦਿਆਂ ਨਾਲ ਕੋਈ ਕੰਟੈਕਟ ਰੱਖਿਆ ਵਾ ਕਿ ਮੈਂ ਤੁਹਾਨੂੰ ਬੰਦੇ ਪਵਾਏ ਨੇ?
ਮੈਨੂੰ ਸ਼ੱਕ ਤੇਰੇ ਤੇ ਹੀ ਆ, ਤੂੰ ਪਵਾਏ ਆ।
ਹਾਂ ਹਾਏ, ਜੇ ਬਾਹਰ ਵਾਲੇ ਤੇਰੇ ਭਰਾ ਨੂੰ ਪਤਾ ਲੱਗ ਗਿਆ ਨਾ ਕਿ ਤੁਸੀਂ ਇਦਾਂ ਦਾ ਇਲਜ਼ਾਮ ਲਾਉਣ ਡੇ ਮੇਰੇ ਸਿਰ, ਤੁਹਾਡਾ ਰਹਿਣਾ ਕੁਝ ਨਹੀਂ ਜੇ। ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਆ, ਤੁਹਾਡੀ ਭਰਜਾਈ ਆ ਮੈਂ, ਲੋਕਾਂ ਦੇ ਬੰਦਿਆਂ ਨਾਲ ਗੱਲਾਂ ਪਤਾ ਕਰਨ ਲਈ ਆ ਬਾਹਰ।
ਮਨਜੋਤ, ਕਿਹੜੇ ਬੰਦੇ ਕਿੱਦਾਂ ਪੈ ਗਏ, ਕੀ ਗੱਲ ਵਾ?
ਹੱਦ ਹੋ ਗਈ ਭਾਜੀ ਤੁਹਾਡੇ ਵਾਲੀ ਤੇ ਸੱਚੀ।
ਮੰਮੀ ਇਹੋ ਲੰਡ ਸੀ ਮਨਪ੍ਰੀਤ ਨਾਲ ਕਿ ਸੌਦਾ ਲਿਆ ਕੇ ਆ, ਫਲਾਣ ਕਰੋ ਤੇ ਵਰਤਦੇ ਸੌਦਾ।
ਨਹੀਂ, ਕੀ ਗੱਲ ਜੇ ਮੈਂ ਲੜਦੀ ਸੀ ਤੁਹਾਨੂੰ ਬੰਦੇ ਪਵਾ ਤੇ ਲੜ ਕੇ ਮੈਂ? ਉਹ ਤਾਂ ਤੁਹਾਨੂੰ ਪਤਾ ਘਰਾਂ ਵਿੱਚ ਦੋ ਭਾਂਡੇ ਖੜਕ ਹੀ ਪੈਂਦੇ ਨੇ, ਗੁੱਸਾ ਗਿਲਾ ਤੇ ਬੰਦੇ ਨੂੰ ਆ ਹੀ ਜਾਂਦਾ ਵਾ। ਇਹ ਥੋੜੀ ਉਹਦਾ ਲੜਦੀ ਤੁਹਾਨੂੰ ਬੰਦੇ ਪਵਾ ਤੇ ਮੈਂ।
ਵੇਖ ਲੈ ਦਲਬੀਰੋ, ਜੇ ਮੈਂ ਘਰੋਂ ਗਈ ਹਾਂ ਤੇ ਮਗਰੋਂ ਫੇਰ ਲੜਨ ਹੀ ਡੈ ਪਈਆਂ। ਇਹ ਕੀ ਗੱਲ ਹੋਈ ਭਲਾ?
ਆ ਤੇ ਫੇਰ ਧੱਟੀ ਮੈਂ ਫੇਰ ਗਿਆ ਜੇ ਲੜੀ ਇਹਦੇ।
ਤਾਈ ਵਾਧਾ ਘਾਟਾ ਰਸੋਈ ਵਿੱਚ ਕੰਮ ਕਰਦਿਆਂ ਹੋ ਹੀ ਜਾਂਦਾ ਵਾ ਤੇ।
ਤੇ ਘਰ ਦੇ ਥੋੜਾ ਬੰਦੇ ਪਵਾਉਣੇ ਸੀ ਇਹਨੇ।
ਹੱਦ ਹੋ ਗਈ ਭਾਜੀ ਦੀ ਸੋਚ ਵੇਖੋ ਮੰਮੀ ਕਿੱਦਾਂ ਦੀ ਆ ਕਿ ਜੋਤੀ ਨੇ
ਹਾਂ
ਮਨਜੋਤ,
ਆਹ
ਬੰਦੇ ਪਵਾਤੇ ਨੇ।
ਚੱਜ ਦੀ ਗੱਲ ਕਰਿਆ ਕਰ।
ਆਹ
ਤੇ ਮੈਂ ਅੱਗੇ ਬੜੀ ਵਾਰ ਆਖਿਆ, ਮੈਨੂੰ ਤੇਰੇ ਤੇ ਉਦਾਂ ਹੀ ਬੜਾ ਗੁੱਸਾ ਈ ਓ। ਤੇ ਹੁਣ ਜੇ ਕੋਈ ਗੱਲ ਸੱਚੀ ਆ ਤੇ ਤਾਂ ਵੀ ਉਹਦੇ ਨਾਲ ਚੱਜ ਨਾਲ ਕਰ ਲਾ, ਤੇ ਜੇ ਝੂਠੀ ਆ ਤੇ ਮੈਨੂੰ ਤਾਂ ਵੀ ਦੱਸ ਦੇ।
ਹਾਂ
ਝੂਠੀ ਗੱਲ, ਬੰਦੇ ਪਏ ਆ, ਮੇਰਾ ਫੋਨ ਕੋਈ ਗਾਂਹ ਗਏ ਆ।
ਤੇ ਜ਼ਰੂਰੀ ਥੋੜੀ ਮੈਂ ਪਵਾਏ ਵੇ ਆ।
ਨਹੀਂ
ਆਹ ਹਾਂ,
ਹੋਰ ਮੇਰਾ ਘਰ ਦੁਸ਼ਮਣ ਕੌਣ ਵਾ?
ਦੱਸ।
ਹਾਏ ਹਾਏ, ਵੇਖ ਕੰਮ ਭਾਜੀ ਦੇ, ਦੁਸ਼ਮਣ ਕੌਣ ਆ?
ਹੈਂ, ਹਾਂ, ਆਹ ਸਾਡਾ ਹੀ ਨਾਂ ਲਾਤਾ ਹੈ।
ਮਨਜੋਤ, ਮੈਨੂੰ ਸਤਾ ਨਾ, ਮੈਨੂੰ ਪਰੇਸ਼ਾਨ ਨਾ ਕਰ, ਮੈਂ ਬੜੀ ਔਖੀ ਹੋ ਗਈ। ਤੂੰ ਮੇਰੀ ਬਾਤ ਨਹੀਂ ਪੁੱਛੀ, ਕਿਹੜੇ ਬੰਦੇ ਤੇਰੀ ਪਛਾਣ ਚ ਨਹੀਂ ਆਏ? ਤੂੰ ਐਡਾ ਬੜਾ ਹੈਗਾ ਵਾ।
ਸਭ ਤੋਂ ਜ਼ਿਆਦਾ ਔਖੀ ਭਾਬੀ ਆ ਮੇਰੇ ਤੇ, ਮੈਨੂੰ ਪਤਾ ਵਾ।
ਕੀ ਗੱਲ ਜੇ ਮੈਂ ਔਖੀ ਤੇ ਮੈਂ ਇਹੋ ਜਿਹੇ ਕੰਮ ਹੀ ਕਰਨੇ, ਦੱਸ।
ਜੋਤੀ, ਹਿੱਕ ਨਾ ਲਾ ਕੇ ਨਾ ਮਾਰੋ ਦਲਬੀਰੋ, ਹਿੱਕ ਨਾ ਲਾ ਕੇ ਨਾ ਮਾਰੋ ਸਾਨੂੰ।
ਇਹਨੇ ਸਾਡੇ ਤੇ ਸ਼ੱਕ ਕਰਨਾ।
ਜੇ ਅਸੀਂ ਆ ਹੀ ਗਏ ਨਾ ਇੱਥੇ ਭੁੱਲੇ ਚੁੱਕੇ, ਤੇ ਉਦਾਂ ਹੀ ਸਾਨੂੰ ਕਹਿ ਦੋ ਵੀ ਚੱਲ ਜਾਓ ਇੱਥੋਂ। ਮੇਰੇ ਪੁੱਤ ਨੂੰ ਫਿਰ ਏਦਾਂ ਸੱਟ ਪੇਟ ਜਿਆਦੀ ਲੱਗ ਜਾਂਦੀ।
ਤਾਈ ਮੇਰੀ ਗੱਲ ਸੁਣੋ।
ਤੂੰ ਸਾਡਾ ਹੀ ਨਾਂ ਲਾਉਣਾ ਵਾ।
ਤਾਈ ਮੇਰੀ ਗੱਲ ਸੁਣੋ, ਸਿੱਧੀ ਗੱਲ ਆ। ਹੁਣ ਤੇ ਆਪਣੇ ਪੁੱਤ ਵੱਲ ਦੇ ਹੋ ਗਏ ਨੇ ਨਾ ਫੇਰ। ਜਦੋਂ ਮੈਂ ਤੁਹਾਨੂੰ ਇੰਨਾ ਫੜ ਕੇ ਲਿਆਈ, ਉਦੋਂ ਤੁਹਾਨੂੰ ਕਹਿਣਾ ਇੱਥੇ ਮਰ ਗੇਟ ਲੱਗੇ, ਉਦੋਂ ਤੁਸੀਂ ਕਹਿਣ ਦੇ ਸੀਗਾ ਕਿ ਮੇਰਾ ਪੁੱਤ ਏਦਾਂ ਤੇ ਏਦਾਂ। ਹੁਣ ਤੁਸੀਂ ਆਪਣੇ ਪੁੱਤ ਦੀ ਸਾਈਡ ਲੈਣ ਦੇ ਜੇ ਨਾ ਫੇਰ।
ਮੰਮੀ ਇਹਦਾ ਸ਼ਰੇਆਮ ਨਾ ਮੰਮੀ ਭਾਬੀ ਦਾ ਸ਼ਰੇਆਮ ਨਾ ਆਉਣ ਡਿਆ ਸੀ ਅਮਨ ਨੂੰ ਮਾਰਨ ਵਿੱਚ, ਤੇ ਮੈਂ ਪੈਸੇ ਦੇ ਕਢਾਇਆ ਸੀ ਨਾ।
ਪਤਾ ਮੈਨੂੰ ਜਿਹਦਾ ਵੀ ਆਉਣ ਡਿਆ ਸੀ, ਭੁਲੇਖਾ ਨਹੀਂ ਹੈਗਾ ਕਿਸੇ ਗੱਲ ਦਾ ਮੈਨੂੰ।
ਪੈ ਜਾ ਪੁੱਤ, ਤੂੰ ਆ ਜਾ।
ਆਉਣ ਡਿਆ ਸੀ ਕਿ ਨਹੀਂ ਆਉਣ ਡਿਆ?
ਜੋਤੀ, ਜੇ ਤੂੰ ਮੈਨੂੰ ਲੈ ਆਈ ਨਾ ਬਾਹੋਂ ਫੜ ਕੇ, ਐਡੇ ਨੋਰੇ ਨਾ ਮਾਰ, ਜਾ ਆਪਣਾ ਕੰਮ ਕਰ ਜਾ ਕੇ।
ਚੱਲ ਬਹਿ ਜਾ।
ਪੁੱਤ ਤੇ ਪੁੱਤ ਹੀ ਰਹਿਣਾ ਵਾ।
ਆਹ ਫਰਕ ਹੁੰਦਾ ਜੇ, ਆਹ ਫਰਕ ਹੁੰਦਾ ਜੇ ਆਪਣੇ ਤੇ ਬਗਾਨਿਆਂ ਵਿੱਚ। ਤੁਸੀਂ ਨਹੀਂ ਸਾਨੂੰ ਆਪਣਾ ਸਮਝਦੇ, ਅਸੀਂ ਫਿਰ ਵੀ ਜੀ ਭਿਉਣੇ ਤੁਹਾਨੂੰ ਨਾਲ ਲਾ ਹੀ ਲੈਂਦੇ ਆ।
ਪਰ ਮੈਨੂੰ ਥੋੜੀ ਪਤਾ ਲੱਗਾ ਕੋ ਵੀ ਇੰਨਾ ਮੇਰੇ ਮੁੰਡੇ ਨੂੰ ਮਾਰਿਆ। ਮੈਂ ਤੇ ਆਪ ਉੱਤੋਂ ਉਹਨੂੰ ਹੋਰ ਕੁੱਟਿਆ ਬਥੇਰਾ, ਮੈਨੂੰ ਕੀਤਾ ਹੀਗਾ।
ਕੁਛ ਨਹੀਂ ਹੋ ਗਿਆ ਮੁੰਡੇ ਤੁਹਾਡੇ ਨੂੰ ਕਿੱਥੇ ਸੱਟ ਫੇਟ ਲੱਗੀ, ਵਿਖਾਓ ਹਾਂ ਭਲਾ।
ਚੱਲ ਭੈਣ ਜੀ, ਏਦਾਂ ਨਾ ਹੁਣ ਕਰੋ ਤੁਸੀਂ।
ਕੀ ਪਤਾ ਕਿਤੇ ਗੁੱਝੀਆਂ ਭੈਣ ਜੀ ਸੱਟਾਂ ਲਾਤੀਆਂ ਹੁਣ।
ਹਾਂ,
ਮਨਜੋਤ, ਆ ਜਾ, ਕਿੱਥੇ ਲੱਗੀ ਸੱਟ?
ਪਰਸ ਵਿੱਚ ਲੱਖ ਰੁਪਈਆ ਹੋਣਾ ਕਿਤੇ, ਉਹ ਚੋਰ ਚਾਰ ਪੈ ਗਏ ਹੋਣੇ ਕੱਢਣ ਵਾਸਤੇ ਫਿਰ।
ਮੰਮੀ ਲੱਗੀ ਐ।
ਹੋਰ ਚੋਰਾਂ ਨੇ ਕੋ ਕੀ ਲੈਣਾ ਸੀਗਾ?
ਪੁੱਤ, ਸੱਟ ਤੇ ਨਹੀਂ ਲੱਗੀ ਕਿਤੇ?
ਮੰਮੀ ਸਾਰੇ ਪਲਾਲ ਕਰਦੀ ਭਾਬੀ।
ਮੈਂ ਕਰਦੀ ਆਂ ਬਾਹਰ ਵਾਲੇ ਵੀਰ ਤੈਨੂੰ ਫੋਨ, ਵੇਖੀ ਸਹੀ ਤੈਨੂੰ ਹੁਣ ਕਿੱਦਾਂ ਵੇਖੀ ਡਰ ਕਿੱਦਾਂ ਪੈਂਦਾ ਹੀ ਹੁਣ ਤੈਨੂੰ ਫਿਰ।
ਮੈਨੂੰ ਡਰ ਨਹੀਂ ਮਾਰਿਆ।
ਜ਼ਿਆਦਾ ਤੁਸੀਂ ਵੱਧ ਗਏ ਜੇ, ਅਸੀਂ ਸਭ ਕੁਝ ਗੱਲ ਹੀ ਨਹੀਂ ਕਰਦੇ ਮਾੜੀ ਚੰਗੀ ਕੋਈ।
ਜੋਤੀ, ਨਾ ਏਦਾਂ ਕਰ ਭੈਣੇ, ਨਾ ਕਰਿਆ
ਚੱਲ ਜੋਤੀ, ਚੁੱਪ ਕਰ।
ਤਾਈ ਤੁਸੀਂ ਸਮਝਾ ਲਓ, ਸਿੱਧੀ ਗੱਲ ਆ, ਮੈਂ ਰੋਜ਼ ਰੋਜ਼ ਨਹੀਂ ਤੁਹਾਨੂੰ ਜੇ ਕਹਿਣਾ।
ਕਰ। ਨਹੀਂ ਸਮਝਾ ਲੋ ਨੀ ਨਾ ਉਹਨੂੰ, ਤੇ ਮਾੜੀ ਮੋਟੀ ਕੋਈ ਖਬਰ ਲੱਗੀ ਹੋਊ ਤੇ ਤਾਂ ਹੀ ਤੈਨੂੰ ਉਹਨੇ ਕਹਿਤਾ। ਅੱਗੇ ਨੀ ਤੈਨੂੰ ਉਹਨੇ ਕਦੀ ਕਹਿਤਾ।
ਉਹ ਅੱਗੇ ਵੀ ਮੇਰਾ ਹੀ ਨਾਂ ਲਾਉਂਦੇ ਹਰ ਗੱਲ ਵਿੱਚ।
ਮੁੜ ਕੇ ਹਟ ਹੀ ਗਿਆ ਸੀ, ਮੁੜ ਕੇ ਤੇ ਤੇਰਾ ਸਗੋਂ ਨਾਂ ਕਢਾਇਆ ਉਹਨੇ ਇੰਨਾ ਪੈਸਾ ਲਾ ਕੇ। ਤੇਰੀ ਤੇ ਇੱਕ ਦਵਾਨੀ ਨੀ ਲੱਗੀ ਸਗੋਂ, ਅਸੀਂ ਤੇ ਚਾਰ ਚਫੇਰੇ ਉੱਜਣ ਡਏ ਆ।
ਆਪਣੇ ਕਰਤੱਵ ਹੀ ਉੱਜਣ ਡੇ ਜੇ, ਅਸੀਂ ਥੋੜੀ ਕੁਝ ਮਾੜਾ ਸੋਚਿਆ ਤੁਹਾਡਾ।
ਚੱਲ ਭੈਣ,
ਆ ਭੈਣ ਜੀ, ਸਮਝਾ ਲੈ ਇਹਨੇ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਅੱਗੇ ਬੜੀ ਖਪੀ ਓ।
ਚੱਲ ਜੋਤੀ, ਚੁੱਪ ਕਰ। ਹੈਂ, ਆਹ
ਖਪੇ ਤਾਂ ਖਪੇ ਰਹੋ, ਅਸੀਂ ਥੋੜੀ ਤੁਹਾਨੂੰ ਖਪਾਇਆ ਵਾ, ਆਪਣੇ ਕਰਤੂਤਾਂ ਦੇ ਖਪੇ ਹੋ। ਬਾਅਦ ਵਿੱਚ ਰੋ ਕੇ ਸੱਚੇ ਹੋ ਜਾਂਦੇ ਜੇ ਮਾਂ ਪੁੱਤ ਦੋਵੇਂ ਹੀ।
ਆ ਵੇਖ ਲਾ, ਅਸੀਂ ਕਦੀ ਕਿਤੇ ਇੱਕ ਦੂਜੇ ਨਾਲ ਲੜੀਆਂ ਨਹੀਂ, ਇਹਨਾਂ ਨੇ ਆ ਕੇ ਤਾਂ ਜ਼ਿਆਦਾ ਖਿਲਾਰੇ ਪਾਤੇ ਆ। ਸਾਨੂੰ ਕੀ ਪਤਾ ਕਿਹੜੇ ਵੇਲੇ ਘੜੀ ਇੱਥੇ ਪੈਰ ਪਾ ਲਿਆ, ਅਸੀਂ ਤਾਂ ਹੋਰ ਵੀ ਕਿਤੇ ਚੱਲ ਜਾਂਦੇ ਤੇ ਉਹ ਚੰਗਾ ਸੀਗਾ।
ਇਹ ਵੀ ਤੁਹਾਡਾ ਆਪਣੇ ਘਰ ਆ, ਕੋਈ ਗੱਲ ਨੀ।
ਭਾਵੇਂ ਸਾਡਾ ਭੈਣ ਜੀ ਆਪਣਾ ਹੀ ਘਰ ਹੀ, ਜਦੋਂ ਸਾਡੀ ਮੁਕਤੀ ਹੈ ਨਹੀਂ ਇੱਥੇ।
ਆਪਣੇ ਘਰ ਨੂੰ ਕੀ ਕਰਨਾ ਜਿੱਥੇ ਸਾਡੇ ਅੱਗੇ ਬੂਹੇ ਵੱਜੇ ਰਹੇ ਹੋਰ ਵੱਜੇ ਰਹਿੰਦੇ।